ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਇਹ ਜਿਹੜੀ ਆਪਾਂ ਖੇਤ ਦੇਖ ਰਹੇ ਹਾਂ, ਇਹ ਮੱਕੀ ਜੰਮ ਆਈ। ਬਾਕੀ ਇਹਦੇ ਬਾਰੇ ਹੋਰ ਵੀ ਗੱਲਾਂ ਕਰਦੇ ਹਾਂ ਤੇ ਆਲੂ ਦੀ ਪਟਾਈ ਵੀ ਚੱਲਦੀ ਹੈ ਅੱਜ ਆਪਣੀ। ਇਹ ਤੁਸੀਂ ਹੁਣ ਆਪਾਂ ਨੇ ਜ਼ੂਮ ਕੀਤੀ ਹੈ ਵੀਡੀਓ, ਦੇਖ ਸਕਦੇ ਆ, ਬਿਲਕੁਲ ਦਿਖ ਰਹੇ ਨੇ ਤੇ ਵੀ ਮੱਕੀ ਆ ਜਿਹੜੀ ਉਹ ਜੰਮ ਆਈ। ਦੂਜੀਆਂ ਲਾਈਨਾਂ 'ਚ ਵੀ ਜੰਮੀ ਹੋਈ ਆ ਤੇ ਅੱਜ ਥੋੜ੍ਹੀ ਜਿਹੀ ਘੱਟ ਦਿਖਦੀ ਆ। ਮੰਨ ਲਓ ਉਂਗਲ ਉਂਗਲ ਇਹ ਬਾਹਰ ਆ ਗਈ ਤੇ ਕੱਲ੍ਹ ਨੂੰ ਹੋਰ ਲੱਗ ਜੂਗੀ ਸਮਾਰ ਕੇ ਦਿਖਣ ਬਾਹਰ, ਦੂਰੋਂ ਨਹੀਂ ਐਂ ਦਿਖਦੀ ਹੈਗੀ। ਤੇ ਇਹਦੀ ਜੇ ਆਪਾਂ ਗੱਲ ਕਰੀਏ, ਅੱਜ ਇਹ ਨੌਵੇਂ ਦਿਨ ਮੱਕੀ ਬਾਹਰ ਆ ਗਈ ਆਪਣੀ। 8 ਫਰਵਰੀ ਨੂੰ ਆਪਾਂ ਨੇ ਪਾਣੀ ਲਾਇਆ ਸੀ। ਜੇ ਬਿਜਾਈ ਦੀ ਗੱਲ ਕਰੀਏ ਤਾਂ 6 ਫਰਵਰੀ ਨੂੰ ਇਹਦੀ ਬਿਜਾਈ ਕਰਤੀ ਸੀ ਤੇ ਇੱਕ ਦਿਨ ਲੰਘ ਗਿਆ ਸੀਗਾ ਵਿੱਚ ਨੂੰ। ਗਿੱਲ ਵੈਸੇ ਸੀਗੀ ਪਹਿਲਾਂ, 2-4 ਦਿਨ ਹੋਰ ਲੰਘਾਉਣ ਦੀ ਸਲਾਹ ਤੀ, ਪਰ ਫਿਰ ਆਪਾਂ ਨੇ 8 ਫਰਵਰੀ ਨੂੰ ਇਹਨੂੰ ਪਾਣੀ ਲਾਤਾ ਸੀਗਾ। ਬੈੱਡ ਉੱਪਰੋਂ ਬਿਲਕੁਲ ਸੁੱਕੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਪਾਣੀ ਆ ਜਿਹੜਾ ਇਹ ਆਇਆ ਆਪਣਾ, ਇੱਥੋਂ ਤੱਕ ਹੀ ਆਇਆ। ਜੇ ਆਪਾਂ ਕਹਿ ਲਈਏ ਵੀ 3-4 ਇੰਚ ਪਾਣੀ ਆਇਆ ਹੋਊਗਾ ਖੇੜੀ ਦੇ ਵਿੱਚ। ਕਿਸੇ ਵੀ ਬੈੱਡ ਦੇ ਉੱਤੇ ਪਾਣੀ ਨਹੀਂ ਚੜ੍ਹਿਆ। ਇੱਕ ਗੱਲ ਹੋਰ ਕਿਸਾਨ ਦੋਸਤੋ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ, ਅੱਗੇ ਵੀ ਤੁਸੀਂ ਇਹਨੂੰ ਗੱਲ ਨੂੰ ਜ਼ਰੂਰ ਸ਼ੇਅਰ ਕਰਿਓ, ਆਪਣੀ ਵੀਡੀਓ ਨੂੰ ਲਾਈਕ ਕਰਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਇੱਦਾਂ ਦੀਆਂ ਵੀਡੀਓਜ਼ ਆਪਾਂ ਆਪਣੇ ਚੈਨਲ 'ਤੇ ਪਾਉਂਦੇ ਰਹਿੰਦੇ ਹਾਂ। ਤੇ ਜਿਹੜੀ ਉਹ ਗੱਲ ਆ ਸ਼ੇਅਰ ਕਰਨੇ ਵਾਲੀ, ਇਹ ਆਪਾਂ ਇੱਥੋਂ ਖੜ੍ਹੇ ਹਾਂ, ਉਹ ਤੁਸੀਂ ਦੇਖ ਸਕਦੇ ਹੋ। ਉੱਧਰੋਂ ਪਰਾਂ ਤੋਂ ਅੱਧਾ ਪੌਣਾ ਕੁ ਕਿੱਲਾ ਛੱਡ ਕੇ ਆਪਣੀ ਖਾਲ ਪਾਈ ਹੋਈ ਆ। ਜਿੱਥੇ ਮੈਂ ਖੜ੍ਹਾ ਇੱਥੇ ਤੋਂ ਇਹਦੀ ਦੂਰੀ 2 ਕਿੱਲਿਆਂ ਦੀ ਆ। ਮੈਂ ਹੋਰ ਪਿੱਛੇ ਹੋ ਜਾਂਦਾ ਜਿੱਥੇ ਤੱਕ ਸਾਰਾ ਖੇਤ ਆਵੇ। ਆਹ ਵੱਟ ਹੈ, ਇੱਥੋਂ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਦੂਰੀ ਜਿਹੜੀ ਆ 2 ਕਿੱਲਿਆਂ ਦੀ ਆ। ਇੱਕ ਵੀ ਬੈੱਡ ਦੇ ਉੱਤੇ ਬਿਲਕੁਲ ਵੀ ਪਾਣੀ ਨਹੀਂ ਚੜ੍ਹਿਆ ਹੋਇਆ ਹੈਗਾ। ਤੇ ਇਹਦੇ ਫਾਇਦੇ ਕੀ ਨੇ, ਨੁਕਸਾਨ ਕੀ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ ਆਪਾਂ। ਤੇ ਨੁਕਸਾਨ ਵਾਲੀ ਜਿਹੜੀ ਗੱਲ ਕਰੀਏ, ਉਹ ਤਾਂ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਵੀ ਹੈਗਾ। ਤੇ ਜਿਹੜੇ ਫਾਇਦੇ ਨੇ ਉਹ ਬਹੁਤ ਜ਼ਿਆਦਾ ਹੀ ਨੇ, ਬੇਹਿਸਾਬ ਹੀ ਨੇ। ਕਿਉਂਕਿ ਸ਼ੁਰੂ ਤੋਂ ਜੇ ਆਪਾਂ ਗੱਲ ਕਰ ਲਈਏ, ਜਿੱਦਣ ਆਪਾਂ ਨੇ ਬੀਜੀ ਆ ਉੱਦਣ ਕਈ ਵਾਰੀ ਆਪਾਂ ਮੰਨ ਲਓ ਵੀ 20 ਕਰਮ 'ਤੇ, 30 ਕਰਮ 'ਤੇ ਉੱਤੇ ਖਾਲ ਪਾਉਣ ਲੱਗ ਜਾਂਦੇ ਹਾਂ। ਵੈਸੇ ਮੈਂ ਆਮ ਤੌਰ 'ਤੇ ਦੇਖਿਆ ਵੀ 15-20 ਕਰਮ 'ਤੇ, 25 ਕਰਮ ਦੇ ਉੱਤੇ ਆਮ ਕਿਸਾਨ ਨੇ ਜਿਹੜੇ ਉਹ ਖਾਲ ਪਾਉਂਦੇ ਨੇ, ਪੱਟੀਆਂ ਬਣਾਉਂਦੇ ਨੇ, ਜਿਵੇਂ ਆਲੂ ਦੀ ਪੱਟੀ ਬਣਾਉਂਦੇ ਆ। ਅਤੇ ਉਹਦੇ ਵਿੱਚ ਪਹਿਲਾਂ ਆਪਾਂ ਨੇ ਖਾਲ ਪਾਉਣੀ ਆ, ਫਿਰ ਖਾਲਾਂ ਸਮਾਰਨੀਆਂ ਨੇ ਅਤੇ ਹੋਰ ਜਿਹੜੇ ਨੇ ਕਾਫੀ ਸਾਰੇ ਕੰਮ ਨੇ, ਕੋਏ ਕੂਏ ਲਾਉਣੇ ਵਾਲੇ ਖਾਲਾਂ ਦੇ ਨੱਕੂ ਨੁੱਕੂ, ਉਹ ਜਿਹੜੇ ਕੰਮ ਵਧੇ ਜਾਂਦੇ ਨੇ। ਅਤੇ ਉਹ ਤੋਂ ਬਾਅਦ ਦੂਜੇ ਗੱਲ 'ਤੇ ਆਪਾਂ ਕਰੀਏ ਪਾਣੀ ਬੁਲਾਉਣ ਦੀ, ਤਾਂ ਇੰਨੇ ਨੱਕੇ ਬੁਲਾਉਣੇ ਨੇ ਜਿਹੜੇ ਉਹ ਵੀ ਸੌਖੇ ਨਹੀਂ ਹੈਗੇ।
ਇੱਥੋਂ ਹੁਣ ਅਸੀਂ ਨੇ 10-10 ਖਾਲਾਂ ਦਾ ਜਿਹੜਾ ਉਹ ਕਿਆਰਾ ਰੱਖਿਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਤੋਂ ਲੈ ਕੇ ਉੱਥੇ ਤੱਕ। ਜੇ ਆਪਾਂ ਬੜੇ ਕਿੱਲੇ ਦੀ ਗੱਲ ਕਰੀਏ, ਜਿਵੇਂ ਸਾਡੇ ਬੜਾ ਕਿੱਲਾ, ਇਹਦੇ ਵਿੱਚ ਸਾਢੇ 6 ਕਿਆਰੇ ਬਣੇ ਨੇ ਇੱਕ ਸਾਰ ਸਹੀ, ਤੇ ਉਹੀ ਮੰਨ ਲਓ ਵੀ ਛੇ ਉਹ ਨੱਕੇ ਲੱਗਣੇ ਨੇ। ਤੇ ਜਿਵੇਂ 2 ਕਿੱਲਿਆਂ ਦੇ ਉੱਤੇ ਤਾਂ ਆਪਾਂ ਨੂੰ ਪੱਟੀਆਂ ਰੱਖਦਿਆਂ ਨੂੰ ਕਈ ਸਾਲ ਹੀ ਹੋ ਗਏ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬਹੁਤ ਜ਼ਿਆਦਾ ਇਹਦੇ ਜਾਣੀ ਬੈਨੀਫਿਟ ਨੇ ਪਾਣੀ ਬੁਲਾਉਣ ਨੂੰ, ਨੱਕੇ ਬੁਲਾਉਣ ਨੂੰ, ਵੀ ਸਾਰੇ ਝਮੇਲਿਆਂ ਦਾ ਫਾਇਦਾ ਹੀ ਫਾਇਦਾ। ਬਾਕੀ ਤੁਸੀਂ ਵੀ ਦੱਸਿਓ ਤੁਸੀਂ ਕਿੰਨੀਆਂ ਕਰਮਾਂ ਤੇ ਜਾਂ ਕਿੰਨੇ, ਮਤਲਬ ਕਿੱਲੇ ਦੇ ਵਿੱਚ ਕਿੰਨੇ ਕਿੱਲਿਆਂ ਦੀ ਲੰਬੀ ਖਾਲ ਰੱਖ ਲੈਂਦੇ ਹੋ ਜਾਂ ਘੱਟ ਕਰਦੇ ਹੋ। ਤੇ ਜੇ ਇਹਦਾ ਕੋਈ ਤੁਹਾਨੂੰ ਨੁਕਸਾਨ ਲੱਗਿਆ ਵੀ ਸ਼ਾਇਦ ਕੋਈ ਨੁਕਸਾਨ ਹੋਵੇ, ਕਿਉਂਕਿ ਕੋਈ ਵੀ ਆਪਾਂ ਇਹ ਨਹੀਂ ਗੱਲ ਹੈਗੀ ਵੀ ਜਮਾਂ ਆਪਾਂ ਸਮਝਦਾਰ ਹੀ ਹੁੰਦੇ ਹਾਂ, ਹੋ ਸਕਦਾ ਮੇਰੀ ਵੀ ਇਹਦੇ ਵਿੱਚ ਕਿਤੇ ਗਲਤੀ ਹੋਵੇ। ਤੁਸੀਂ ਜ਼ਰੂਰ ਦੱਸਿਓ ਜੇ ਇਹਦਾ ਕੋਈ ਨੁਕਸਾਨ ਹੋਇਆ। ਤੇ ਬਾਕੀ ਆਪਾਂ ਸ਼ੂਟਿੰਗ ਆਪਣੇ ਹੋ ਰਹੀ ਸੀਗੀ 3 ਦਿਨ, 14, 15 ਤੇ 16 ਫਰਵਰੀ ਨੂੰ ਹੋਈ ਆ ਇੱਥੇ ਆਪਣੇ ਖੇਤਾਂ ਦੇ ਵਿੱਚ। ਆਹ ਉਹਨਾਂ ਨੇ ਡੈਮੋ ਟਰਾਇਲ ਵਗੈਰਾ ਲਾਏ ਨੇ, ਪਲਾਉ ਵਗੈਰਾ ਚਲਾਏ ਸੀਗੇ। ਤੇ ਹੋਰ ਬਾਕੀ ਆਪਣਾ ਕੰਮ ਆ ਜਿਹੜਾ ਉਹ ਨਾਲ ਦੀ ਨਾਲ ਚੱਲੀ ਹੋ ਗਿਆ ਸੀ। ਤੇ ਉਹ ਸਾਹਮਣੇ ਪਾਣੀ ਭਰਿਆ ਹੋਇਆ ਉਹਨਾਂ ਨੇ, ਮਤਲਬ ਗਾਹਣ ਦਾ ਸ਼ਾਟ ਆ ਜਿਹੜਾ ਉਹ ਸੀਗਾ। ਜਿਵੇਂ ਆਪਾਂ ਕੱਦੂ ਕਰਦੇ ਹੁੰਦੇ ਆ, ਪੈਡ ਲਾ ਕੇ ਟਰੈਕਟਰ ਨੂੰ ਗਾਹਣ ਕਰਿਆ ਸੀ। ਆਹ ਤਵੀਆਂ ਦੇ ਸ਼ਾਟ ਲਏ ਹੋਏ ਨੇ ਉਹਨਾਂ ਦੇ। ਤੇ ਇੱਧਰ ਸੁਪਰ ਸੀਡਰ ਤੇ ਸੀਗੇ ਪਹਿਲਾਂ, ਉਸ ਤੋਂ ਬਾਅਦ ਸੁਪਰ ਸੀਡਰ ਦੇ ਉੱਤੇ ਮੈਨੂੰ ਲੱਗਦਾ ਇੱਧਰ ਫੇਰ ਤਵੀਆਂ ਚਲਾਤੀਆਂ ਉਹਨਾਂ ਨੇ ਦੁਬਾਰਾ। ਬਾਕੀ ਕਣਕਾਂ ਆਪਣੀਆਂ ਹੁਣ ਨਿਸਰਨ ਦੀ ਤਿਆਰੀ 'ਚ ਨੇ। ਪਾਣੀ ਆ ਜਿਹੜਾ ਉਹ ਦੂਜਾ ਲਾਤਾ ਸੀਗਾ। ਪਹਿਲਾ ਪਾਣੀ ਲਾ ਕੇ ਕਈ ਕਿੱਲੇ ਬੱਤ ਆ ਗਏ ਸੀ ਤੇ ਕਈ ਕਿੱਲੇ ਗਿੱਲੇ ਸੀਗੇ। ਜਿਹੜੇ ਬੱਤ ਆਏ ਉਹਨਾਂ ਨੂੰ ਤਾਂ ਜਿਹੜੇ ਮੀਂਹ ਪਏ ਨੇ ਦੋ, ਇੱਕ ਮੇਰੇ ਖਿਆਲ ਦੇ ਵਿੱਚ 25-26 ਦਸੰਬਰ ਨੂੰ ਪਿਆ ਸੀਗਾ ਤੇ ਦੂਜਾ ਪਿਆ 11 ਫਰਵਰੀ ਨੂੰ। ਉਹ ਵੀ ਆਪਾਂ ਪਾਣੀ ਓ ਮੰਨ ਸਕਦੇ ਹਾਂ ਕਿਉਂਕਿ ਪਾਣੀ ਖੇਤਾਂ ਦੇ ਵਿੱਚ ਫੁੱਲ ਖੜ੍ਹ ਗਿਆ ਸੀਗਾ। ਤੇ ਉਹ ਦੋ ਪਾਣੀ ਉਹ ਲੱਗ ਗਏ ਮੀਂਹ ਵਾਲੇ ਮੰਨ ਲਓ। ਤੇ ਵੈਸੇ ਆਪਾਂ ਨੇ ਮੋਟਰਾਂ ਨਾਲ ਜਿਹੜਾ ਪਾਣੀ ਲਾਇਆ ਉਹ ਦੂਜਾ ਲਾਇਆ, ਕਣਕ ਨਿਸਰਨ ਜਿਹੜੀ ਲੱਗ ਗਈ, ਦੇਖ ਸਕਦੇ ਹਾਂ ਆਪਾਂ ਵੀਡੀਓ ਦੇ ਵਿੱਚ। ਇਹ ਖੇਤ ਆਪਣੇ ਆਲੂ ਵਾਲੀ ਨੇ, ਇਸ ਕਰਕੇ ਇਹਦੇ ਵਿੱਚ ਕੋਈ ਗੁੱਲੀ ਡੰਡੇ ਵਗੈਰਾ ਦੀ ਸਪਰੇਅ ਨਹੀਂ ਕੀਤੀ ਹੈਗੀ। ਤੇ ਕੋਈ ਹੋਰ ਹਜੇ ਫੰਗੀਸਾਈਡ ਵਗੈਰਾ ਕੁਛ ਨਹੀਂ ਕੀਤਾ ਹੈਗਾ। ਆਹ ਡੰਡੀਆਂ ਹੀ ਉਹਨਾਂ ਦੀਆਂ ਉਰੀ ਰਹਿ ਗਈਆਂ। ਵੈਸੇ ਇੱਕ ਗੱਲ ਹੈਗੀ ਆ ਉਹਨਾਂ ਦੀ, ਜਿਵੇਂ ਆਹੀ ਸਿਰਫ ਪੰਜ ਸੱਤ ਕੁ ਬੋਤਲਾਂ ਨੇ, ਇਹ ਵੀ ਸ਼ਾਇਦ ਮੈਨੂੰ ਲੱਗਦਾ ਹੋ ਸਕਦਾ ਬਾਅਦ ਦੇ ਵਿੱਚ ਸਾਡੇ ਬੰਦਿਆਂ ਨੇ ਜਾਂ ਕਿਸੇ ਕਿਵੇਂ ਰਹਿ ਗਈਆਂ ਹੋਣਗੀਆਂ, ਨਹੀਂ ਹੋਰ ਇੱਥੇ ਉਹਨਾਂ ਦੇ ਸ਼ੈੱਡ should ਲੱਗੇ ਹੋਏ ਸੀਗੇ। ਮੈਂ ਸਟੇਟਸ ਪਾਇਆ ਸੀਗਾ ਇੰਸਟਾਗ੍ਰਾਮ ਦੇ ਉੱਤੇ ਵੀ ਸ਼ਾਇਦ ਸੀਗੀਆਂ ਮੇਰੀਆਂ ਰੀਲ ਬਣਾਈ ਵੀ ਇੱਕ ਦੋ ਕੁ। ਤੇ ਕੋਈ ਵੀ ਬਿਲਕੁਲ ਬਹੁਤ ਜ਼ਿਆਦਾ ਉਹਨਾਂ ਨੇ ਸਫਾਈ ਰੱਖੀ ਆ, ਜਿੰਨੀ ਕਹਿ ਦੋ ਵੱਧੋ ਵੱਧ। ਤੇ ਆਹ ਉਹ ਫੱਟੇ ਜੇ ਉਰੀ ਭੁੱਲ ਗਏ ਚਾਰ ਪੰਜ, ਆਹ ਉਹਨਾਂ ਨੇ ਲਾਏ ਹੋਏ ਨੇ ਆਪਣੇ ਪਲਾਉ ਫੀਲਡ।
ਮੱਡ ਫੀਲਡ ਤੇ ਇਹ ਸਾਰੀ ਬੜਾ ਵਧੀਆ ਐਕਸਪੀਰੀਅੰਸ ਹੋਇਆ। ਜਿਵੇਂ ਉਰੇ 3-4 ਦਿਨ, 3 ਦਿਨ ਮੰਨ ਲਓ ਵੀ ਆਪਣੇ ਖੇਤਾਂ ਦੇ ਵਿੱਚ ਚੱਲਦਾ ਰਿਹਾ। 2 ਦਿਨ ਫਾਈਨਲ ਸ਼ੂਟਿੰਗ ਸੀਗੀ, ਇੱਕ ਦਿਨ ਮੰਨ ਲਓ ਵੀ ਸੈਲੀਬ੍ਰਿਟੀ ਸੀਗੇ 15 ਤਰੀਕ ਨੂੰ, ਦੂਜੇ ਦਿਨ ਤਾਂ ਉਹਨਾਂ ਨੇ ਆਪ ਹੀ ਸ਼ਾਟ ਸ਼ੂਟ ਜਿਹੇ ਲਏ ਨੇ ਆਪਦੇ ਕੰਪਨੀ ਵਾਲੇ ਬੰਦੇ ਬਿਠਾ ਕੇ। ਤੇ ਉਸ ਤੋਂ ਬਾਅਦ ਪਹਿਲਾਂ 14 ਤਰੀਕ ਨੂੰ ਰਿਹਰਸਲ ਸੀਗੀ। ਆਹ ਇੱਧਰ ਇਹਨਾਂ ਦਾ ਗਾਹਣ ਵਾਲਾ ਫੀਲਡ ਸੀਗਾ, ਜਿਵੇਂ ਆਪਾਂ ਗਾਹਣ ਕਹਿ ਦਿੰਦੇ ਹਾਂ ਜਾਂ ਕੱਦੂ ਕਹਿ ਦਿੰਦੇ ਹਾਂ ਪੰਜਾਬ 'ਚ, ਤੇ ਜਾਂ ਮੱਡ ਫੀਲਡ ਜਿਵੇਂ ਉਹਨਾਂ ਨੇ ਇਹਦੇ ਉੱਤੇ ਬੋਰਡ ਜਿਹੇ ਦੇ ਉੱਤੇ ਲਿਖਿਆ ਹੋਇਆ। ਆਹ ਖੇਤ ਆਪਾਂ ਨੇ ਉਹਨਾਂ ਨੂੰ ਦਿੱਤੇ ਸੀਗੇ ਇੱਥੇ ਸਾਰੇ ਸੰਦ ਸੁੰਦ ਚਲਾਉਣ ਨੂੰ। ਤੇ ਉੱਧਰ ਵਾਲੇ ਆਲੂ ਆਪਾਂ ਪਹਿਲਾਂ ਨਾਲ ਦੀ ਨਾਲ ਉੱਦਣ ਜਿੱਦਣ ਸ਼ੂਟਿੰਗ ਚੱਲਦੀ ਸੀਗੀ, ਉਹ ਨਾਲ ਦੀ ਨਾਲ ਪੱਟੀ ਗਏ। ਤੇ ਉੱਥੇ ਹੁਣ ਮੰਨ ਲਓ ਗੋਲੀ ਗੁੱਲਾ ਰਹਿੰਦਾ, ਜਿਹੜਾ ਆਪਾਂ ਕੱਢ ਕੇ ਹੀ ਵੇਚ ਰਹੇ ਸੀਗੇ। ਮੋਟਾ ਮੋਟਾ ਆਲੂ ਵੇਚਿਆ ਰਾਸ਼ਨ ਵਾਲਾ। ਬਾਕੀ ਆਪਣਾ ਬਾਲਾ ਜੀ ਨਾਲ ਵੀ ਕੰਟਰੈਕਟ ਸੀਗਾ, ਉਹਨਾਂ ਦਾ ਥੋੜ੍ਹਾ ਜਿਹਾ ਆਲੂ ਆਪਣਾ ਰਹਿੰਦਾ ਦੇਣ ਤੋਂ, ਇੱਕ ਟਰਾਲੀ ਰਹਿੰਦੀ ਆ। ਇਹ ਹੁਣ ਮੋਟਾ ਮੋਟਾ ਜਿਹਾ ਹਜੇ ਨਿਕਲ ਰਿਹਾ, ਵੈਸੇ ਬਾਹਰ ਕਰ ਲਿਆ ਸੀਗਾ ਸੌਦਾ, ਉਹਦੇ ਕਰਕੇ ਹਜੇ ਪਹਿਲਾਂ ਬਾਹਰ ਦੇ ਰਹੇ ਹਾਂ। ਉਹਨਾਂ ਦੀ ਇੱਕ ਲਾਸਟ ਟਰਾਲੀ ਉਹ ਆਪਾਂ ਦੇ ਦਾਂਗੇ 4-5 ਦਿਨ ਨੂੰ। ਬਾਕੀ ਦਾ ਲਗਭਗ 80% ਮਾਲ ਆਪਾਂ ਨੇ ਸ਼ੁਰੂ 'ਚ ਦੇ ਤਾ ਸੀਗਾ ਉਹਨਾਂ ਨੂੰ, ਹਫ਼ਤਾ ਕੁ ਪਹਿਲਾਂ, 10 ਕੁ ਦਿਨ ਪਹਿਲਾਂ। ਬਾਹਰ ਐਤਕੀ ਤੇਜ਼ੀ ਤਾਂ ਹੈਗੀ ਆਲੂ ਦੀ ਬਹੁਤ, ਤੇ ਪਰ ਚਲੋ ਐਵੇਂ ਆ ਜਿਵੇਂ ਹੁਣ ਜੁੜੇ ਹੋਏ ਆ ਵੀ ਜਦੋਂ ਗੱਲ ਹੀ ਹੋ ਗਈ ਹੈ ਨਾ, ਤਾਂ ਫਿਰ ਉਦੋਂ ਕਾਹਨੂੰ ਉਹ ਕਰਨਾ, ਜਦੋਂ ਹੋਏ ਗਈ ਚਲੋ ਦੇ ਦਿਓ। ਇੱਥੇ ਆਪਾਂ ਨੂੰ ਵੀ ਸਮਝਣਾ ਚਾਹੀਦਾ, ਜੇ ਹੁਣ ਰੇਟ ਜਦੋਂ ਘੱਟ ਹੁੰਦਾ, ਜਿਵੇਂ ਪਿਛਲੇ ਸਾਲ ਸੀਗਾ, ਪਿਛਲੇ ਸਾਲ ਸੌਦੇ ਦੜੇ ਦੇ ਜੇ ਆਪਾਂ ਗੱਲ ਕਰੀਏ, 6.75 ਰੁਪਈਏ ਨੂੰ, 6 ਰੁਪਈਏ 70 ਪੈਸੇ, 75 ਪੈਸੇ, 80 ਪੈਸੇ ਨੂੰ ਆਮ ਹੀ ਸੌਦੇ ਸੀਗੇ। ਆਪਾਂ ਨੇ ਵੀ ਕੁਛ ਕਿੱਲੇ ਵੇਚੇ ਸੀਗੇ ਬਾਹਰ 6.75 ਰੁਪਈਏ ਨੂੰ, 6 ਰੁਪਈਏ 80 ਪੈਸੇ ਨੂੰ। ਤੇ ਫਿਰ ਉਦੋਂ ਵੀ ਕੰਪਨੀ ਉਹੀ ਲੈ ਰਹੀ ਸੀ, ਪਰ ਕੰਪਨੀ ਦੀ ਉਦੋਂ ਦੀ ਇੱਕ ਦੋ ਗੱਲ ਮਾੜੀ ਆ ਜਿਹੜੀ ਉਹ ਵੀ ਹੈਗੀ ਆ ਵੀ ਉਹ ਉਦੋਂ ਕੁਆਲਿਟੀ ਬਹੁਤ ਚੈੱਕ ਕਰਦੀ ਸੀਗੀ। ਮਾੜਾ ਜਿਹਾ ਕਰੈਕ ਹੈ, ਮਾੜਾ ਜਿਹਾ ਕੁਛ ਹੋਰ ਹੋਇਆ ਵਾ ਜਾਂ ਵਿੱਚ ਮੰਨ ਲਓ ਵੀ ਅੰਡਰ ਸਾਈਜ਼ ਆ ਗਿਆ, ਉਹਨੂੰ ਗ੍ਰੇਡ ਕਰਾ ਕੇ ਲਿਆਓ ਜੀ। ਇੱਕ ਮੈਨੂੰ ਮਤਲਬ ਬਾਈ ਮਿਲਿਆ ਉੱਥੇ ਸਟੋਰ ਦੇ ਵਿੱਚ, ਉਹ ਕਹਿੰਦਾ ਯਾਰ ਪਹਿਲਾਂ ਇਹਨਾਂ ਨੇ ਅੰਡਰ ਸਾਈਜ਼ ਕਰਕੇ ਮੋੜਤਾ, ਤੇ ਫਿਰ ਉਦੋਂ ਬਾਅਦ ਉਹ ਬਾਲਾ ਜੀ ਦੀ ਨਹੀਂ ਸੀਗੀ, ਹੋਰ ਕਿਸੇ ਕੰਪਨੀ ਦਾ ਸੀਗਾ ਉਹ ਮਾਲ। ਤੇ ਉਹ ਕਹਿੰਦਾ ਪਹਿਲਾਂ ਯਾਰ ਇਹਨਾਂ ਨੇ ਇੱਦਾਂ ਮੋੜਤਾ, ਤੇ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਗ੍ਰੇਡ ਕਰਾ ਕੇ ਲਿਆਇਆ। ਗ੍ਰੇਡ ਕਰਾ ਕੇ ਲਿਆਉਣ ਦੇ ਵਿੱਚ ਮਾੜਾ ਮੋਟਾ ਜਿਹਾ ਪਤਾ ਨਹੀਂ ਕੀ ਹੋਇਆ ਹੁਣ, ਜਾਂ ਕਰੈਕ ਕਰੂਕ ਹੋਣਾ, ਕਹਿੰਦਾ ਹੁਣ ਇਹ ਇਹਦੇ ਕਰਕੇ ਮੋੜ ਰਹੇ ਨੇ। ਤੇ ਇੱਦਾਂ ਦੀਆਂ ਗੱਲਾਂ ਨੇ, ਜਦੋਂ ਮਤਲਬ ਤੇਜ਼ੀ ਹੁੰਦੀ ਆ ਉਦੋਂ ਲੈਂਦੀ ਤਾਂ ਹੈਗੀ ਆ ਕੰਪਨੀ, ਪਰ ਸਾਫ਼ ਸੁਥਰਾ ਮਾਲ, ਕੰਪਨੀ ਵੀ ਉਦੋਂ ਕਰਦੀਆਂ ਨੇ ਨਖਰੇ।
ਪਰ ਚਲੋ ਇਹ ਗੱਲ ਆ ਵੀ ਜੇ ਹੁਣ ਜ਼ਿਮੀਂਦਾਰ ਖੜ੍ਹਦੇ ਨੇ ਇਹੋ ਜਿਹੇ ਟਾਈਮ 'ਤੇ, ਫਿਰ ਉਹਨਾਂ ਨੂੰ ਵੀ ਉਹ ਕੁਛ ਕਰਨਾ ਨਹੀਂ ਚਾਹੀਦਾ ਹੈਗਾ। ਬਾਕੀ ਗੁੱਲੀ ਡੰਡਾ ਆਹ ਖੇਤ ਜਿਹੜੇ ਆਪਣੇ ਨਵੇਂ ਸੀਗੇ, ਪਹਿਲੀ ਵਾਰ ਆਲੂ ਲੱਗਿਆ ਇਹਨਾਂ 'ਚ, ਫੁੱਲ ਆ ਇਹਨਾਂ 'ਚ, ਹੁਣ ਸਪਰੇਅ ਕੀਤੀ ਹੋਈ ਆ, ਦਬ ਗਿਆ ਹੁਣ ਤਾਂ ਚਲੋ। ਉਹ ਪਰਲਾ ਖੇਤ ਆਪਣਾ ਪੱਟਿਆ ਗਿਆ, ਆਹ ਚੱਲ ਰਿਹਾ ਅੱਜ। ਆਹ ਪੱਟ ਕੇ ਖੇਤ, ਇਹ ਤੋਂ ਬਾਅਦ ਬੀਜ ਪੱਟਾਂਗੇ ਉੱਧਰ ਅਤੇ ਫੇਰ ਬਾਅਦ 'ਚ ਪੱਟਾਂਗੇ ਇਹਨੂੰ। ਬਾਕੀ ਹੁਣ ਅੱਜ ਦੇਖਦੇ ਹਾਂ ਮੱਕੀ ਦੀ ਬਿਜਾਈ ਦੀ ਗੱਲ, 9208 ਦਾ ਬੀਜ ਲਿਆਉਣਾ ਜਾ ਕੇ, ਉਹ ਆਹ ਦੋ ਖੇਤ ਅਤੇ ਉੱਧਰ ਵਾਲੇ ਉਹ ਬੀਜ ਦਾਂਗੇ 5-6 ਕੁ ਕਿੱਲੇ, ਉਹ ਉੱਧਰ ਸਾਈਡ ਵਾਲਾ ਵੀ ਬੀਜਿਆ ਜਾਊਗਾ। ਇਹਨੂੰ ਫਿਰ ਇੱਧਰ ਆਹ ਪੱਟ ਕੇ ਬਾਅਦ 'ਚ ਬੀਜਾਂਗੇ। ਬਾਕੀ ਦੋਸਤੋ, ਕਿਵੇਂ ਆ ਤੁਹਾਡੇ ਪਟਾਈ ਚੱਲ ਰਹੀ ਹੈ, ਕੀ ਰੇਟ ਰੂਟ ਤੁਸੀਂ ਆਲੂ ਵੇਚ ਰਹੇ ਹੋ? ਰੇਟ ਆ ਜਿਹੜਾ ਆਲੂ ਦਾ ਉਹ ਥੋੜ੍ਹਾ ਜਿਹਾ ਦਬਿਆ ਪਿਛਲੇ ਕੁਛ ਦਿਨਾਂ ਤੋਂ। ਆਪਣਾ ਸੌਦਾ 3-4 ਦਿਨ ਪਹਿਲਾਂ ਦਾ ਕੀਤਾ ਹੋਇਆ ਸੀਗਾ ਅਤੇ ਉਹ ਸੌਦੇ ਦੇ ਵਿੱਚ ਹਜੇ ਜਾ ਰਿਹਾ ਆਪਣਾ, ਇੱਕ ਗੱਡੀ ਰਹਿੰਦੀ ਆ ਉਹਦੇ 'ਚ ਜਾਣ ਤੋਂ। 11 ਰੁਪਏ 90 ਪੈਸੇ ਸੀਗਾ ਅਤੇ ਆਪਾਂ ਲਗਭਗ 35 ਕੁ ਤੋਂ ਭਰ ਰਹੇ ਹਾਂ ਭਰਤੀ, ਅਤੇ ਕਿਉਂਕਿ ਮਾੜਾ ਮੋਟਾ ਅੱਧਾ ਕਿੱਲੋ ਤਾਂ ਅੰਡਰ ਸਾਈਜ਼ ਵੀ ਚਲੇ ਹੀ ਜਾਂਦਾ ਜੇ ਆਪਾਂ 40 ਦੀ ਗੱਲ ਕਰੀਏ, ਤਾਂ ਕਰਕੇ ਮੈਂ ਕਹਿ ਰਿਹਾ ਵੀ 35 ਤੋਂ ਹੀ ਮੰਨ ਕੇ ਚੱਲੋ। ਬਾਰਦਾਨਾ ਆਪਾਂ ਸ਼ਾਲੀਮਾਰ ਦਾ ਲਾ ਰਹੇ ਹਾਂ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਅਗਲੀ ਕਿਸੇ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।